ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਸੱਤ ਕੁੰਡੇ ਗਿਣ ਲੈਣੇ, ਫਿਰ ਸੱਤ, ਫਿਰ ਸੱਤ, ਸੱਤ ਸੱਤ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਤੁਸੀਂ ਵੱਧ ਰੱਖਣੇ, ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਇੱਕ ਸ਼ੁਰੂ ਵਾਸਤੇ, ਇੱਕ ਲਾਸਟ ਵਾਸਤੇ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਜਲਦੀ ਬਣ ਜਾਂਦਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਇਹ ਡਿਜ਼ਾਈਨ ਜਿਹੜਾ ਇਹ ਲਾਈਟ ਕਲਰਾਂ ਤੇ ਬਹੁਤ ਉੱਭਰ ਕੇ ਆਉਂਦਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣਾ, ਇਹਦੇ ਵਿੱਚ ਪਹਿਲਾਂ ਦੋ ਬੇਸਿਕ ਰੋ ਬਣਾਉਣੀਆਂ, ਫਿਰ ਡਿਜ਼ਾਈਨ ਸ਼ੁਰੂ ਹੋਣਾ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਡਿਜ਼ਾਈਨ ਕਿਵੇਂ ਬਣਦਾ। ਇਹ ਮੈਂ ਤੁਹਾਨੂੰ ਵਾਈਟ ਕਲਰ ਤੇ ਬਣਾਉਣਾ ਦੱਸਦੀ ਕਿ ਕਿਵੇਂ ਬਣਦਾ। ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਮੈਂ ਕੁੰਡੇ ਲਏ ਆ, ਚਾਰ ਕੁੰਡੇ ਵੱਧ ਲਏ ਆ, ਤਿੰਨ ਡਿਜ਼ਾਈਨ ਇੱਥੇ ਬਣੇ, ਤਿੰਨ ਡਿਜ਼ਾਈਨ ਹੀ ਇੱਥੇ ਬਣਾ ਕੇ ਦੱਸਦੀ ਆ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਬੇਸਿਕ ਰੋ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਬੇਸਿਕ ਸਿਲਾਈ ਵਿੱਚ ਬਣਾਉਣਾ। ਅੱਗੇ ਫਿਰ ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਡਿਜ਼ਾਈਨ ਦੀ ਪਹਿਲੀ ਬੇਸਿਕ ਸਿਲਾਈ ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਬੇਸਿਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਬੇਸਿਕ ਸਿਲਾਈ ਪੁੱਠੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ। ਦੂਸਰੀ ਸਿਲਾਈ ਦੇ ਵਿੱਚ ਜਿਹੜੇ ਕੁੰਡੇ ਦੋ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਪੰਜ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਬੇਸਿਕ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਪੰਜਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਫਿਰ ਮੈਂ ਤੁਹਾਨੂੰ ਪਹਿਲੀ ਸਿਲਾਈ ਤੋਂ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਨਾ।
ਡਿਜ਼ਾਈਨ ਦੀਆਂ ਦੋ ਬੇਸਿਕ ਸਿਲਾਈਆਂ ਕੰਪਲੀਟ ਹੋ ਗਈਆਂ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ। ਇਹ ਤੁਸੀਂ ਇਹ ਡਿਜ਼ਾਈਨ ਨੂੰ ਸ਼ੁਰੂ ਕਰਨ ਲੱਗਿਆਂ ਹੀ ਬੇਸਿਕ ਰੋ ਬਣਾਉਣੀਆਂ, ਦੁਬਾਰਾ ਰਿਪੀਟ ਨਹੀਂ ਕਰਨੀਆਂ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ। ਪੰਜਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਇੱਕ ਕੁੰਡਾ ਸਿੱਧਾ ਬਣਾ ਲੈਣਾ ਪੰਜਾਂ ਕੁੰਡਿਆਂ ਚੋਂ, ਤਿੰਨਾਂ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ। ਬੈਕ ਸਾਈਡ ਤੋਂ ਦੀ ਇਹਨਾਂ ਤਿੰਨਾਂ ਦਾ ਇੱਕ ਬਣਾਉਣਾ। ਇਹਨੂੰ ਢਿੱਲਾ ਹੀ ਰੱਖਣਾ ਧਾਗੇ ਨੂੰ, ਇਹਨੂੰ ਕੱਸਣਾ ਨਹੀਂ। ਧਾਗੇ ਨੂੰ ਵਲ ਮਾਰਨਾ ਦੋ, ਇੱਕ ਵਾਰ ਫਿਰ ਬਣਾ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਅਗਲਾ ਕੁੰਡਾ ਫਿਰ ਸਿੱਧਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ, ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ। ਤਿੰਨਾਂ ਕੁੰਡਿਆਂ ਦੇ ਤਿੰਨ ਕੁੰਡੇ ਹੀ ਬਣਾਉਣੇ। ਇੱਕ ਵਲ ਮਾਰਿਆ ਦੋ, ਇੱਕ ਵਾਰ ਫਿਰ ਇਹਨੂੰ ਬਣਾ ਲੈਣਾ। ਤਿੰਨਾਂ ਦੇ ਤਿੰਨ ਕੁੰਡੇ ਬਣ ਗਏ। ਇੱਕ ਕੁੰਡਾ ਫਿਰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋ ਕੁੰਡੇ ਪੁੱਠੇ, ਪੰਜਾਂ ਕੁੰਡਿਆਂ ਚੋਂ ਇੱਕ ਕੁੰਡਾ ਸਿੱਧਾ, ਤਿੰਨਾਂ ਕੁੰਡਿਆਂ ਨੂੰ ਪਿੱਛੋਂ ਦੀ ਸਿਲਾਈ ਤੇ ਲੈਣਾ, ਤਿੰਨਾਂ ਦੇ ਤਿੰਨ ਕੁੰਡੇ ਹੀ ਬਣਾਉਣੇ। ਇੱਕ ਕੁੰਡਾ ਸਿੱਧਾ। ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਨਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਇਹਨਾਂ ਪੰਜਾਂ ਕੁੰਡਿਆਂ ਚੋਂ ਪਹਿਲਾ ਕੁੰਡਾ ਪੁੱਠਾ ਬਣਾਉਣਾ। ਜਿਹੜੇ ਤਿੰਨਾਂ ਤੋਂ ਤਿੰਨ ਬਣਾਏ ਉਹਨਾਂ ਵਿੱਚੋਂ ਇੱਕ ਕੁੰਡੇ ਨੂੰ ਇੱਦਾਂ ਹੀ ਸਿਲਾਈ ਤੇ ਫੜਨਾ, ਇਹਨੂੰ ਬਣਾਉਣਾ ਨਹੀਂ। ਜਿਹੜੇ ਕੁੰਡੇ ਨੂੰ ਪਹਿਲਾਂ ਬਣਾਇਆ ਇਹਨੂੰ ਅੱਗੇ ਲੈ ਆਉਣਾ, ਜਿਹਨੂੰ ਨਹੀਂ ਬਣਾਇਆ ਇਹਨੂੰ ਪਿੱਛੇ ਲੈ ਜਾਣਾ। ਸੈਂਟਰ ਵਾਲਾ ਕੁੰਡਾ ਪੁੱਠਾ ਬਣਾਉਣਾ। ਅੱਗੇ ਫਿਰ ਜਿਹੜੇ ਇੱਕ ਤੋਂ ਤਿੰਨ ਬਣਾਏ, ਆੜੀ ਲੂਪ ਲੱਭਣ ਦੀ, ਇਹਨੂੰ ਸਲਿੱਪ ਕਰਨਾ, ਅਗਲੇ ਨੂੰ ਪੁੱਠਾ ਬਣਾਉਣਾ। ਪਹਿਲਾਂ ਇਹਨੂੰ ਪੁੱਠਾ ਬਣਾ ਲੈਣਾ।
ਇਹ ਲੂਪ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਫੜਨਾ, ਇਹ ਕੁੰਡੇ ਨੂੰ ਪੁੱਠਾ ਬਣਾਇਆ ਨੂੰ ਹੇਠਾਂ ਸੁੱਟ ਦੇਣਾ। ਆ ਵੇਖੋ, ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਦੂਸਰੀ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਦੋ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ, ਇੱਕ ਕੁੰਡਾ ਜਿਹੜਾ ਕੁੰਡਾ ਪੁੱਠਾ ਬਣਾਉਣਾ, ਜਿਹੜੇ ਇੱਕ ਤੋਂ ਤਿੰਨ ਬਣਾਏ ਇਹਨਾਂ ਵਿੱਚੋਂ ਇੱਕ ਕੁੰਡੇ ਨੂੰ ਸਲਿੱਪ ਕਰਨਾ, ਇਹ ਜਿਹੜੇ ਕੁੰਡੇ ਨੂੰ ਬਣਾਇਆ ਇਹਨੂੰ ਅੱਗੇ ਲੈ ਜਾਣਾ, ਇਹਨੂੰ ਪਿੱਛੇ ਲੈ ਆਉਣਾ ਸਲਿੱਪ ਕੀਤੇ ਨੂੰ, ਸੈਂਟਰ ਵਾਲਾ ਕੁੰਡਾ ਪੁੱਠਾ ਬਣਾਉਣਾ। ਅੱਗੇ ਫਿਰ ਇਹਨਾਂ ਤੇ ਡਿਜ਼ਾਈਨ ਬਣਨਾ। ਦੂਸਰੇ ਕੁੰਡੇ ਨੂੰ ਪੁੱਠਾ ਬਣਾਉਣਾ, ਇਹਨੂੰ ਹੇਠਾਂ ਸੁੱਟ ਦੇਣਾ, ਇਹਨੂੰ ਸਲਿੱਪ ਕੀਤੇ ਨੂੰ ਸਿਲਾਈ ਤੇ ਫੜ ਲੈਣਾ। ਆ ਵੇਖੋ ਡਿਜ਼ਾਈਨ ਬਣਨ ਲੱਗ ਪਿਆ। ਸਿੱਧੀ ਸਿਲਾਈ 'ਚ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਦੂਸਰੀ ਸਿਲਾਈ ਇਹੀ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਇੱਕ ਕੁੰਡਾ ਪੁੱਠਾ, ਜਿਹੜੇ ਤਿੰਨਾਂ ਤੋਂ ਤਿੰਨ ਬਣਾਏ ਉਹਦੇ ਵਿੱਚੋਂ ਇੱਕ ਲੂਪ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਫੜ ਲੈਣਾ, ਇਹਨੂੰ ਅੱਗੇ ਲੈ ਆਉਣਾ, ਬਣਾਏ ਕੁੰਡੇ ਨੂੰ ਲੂਪ ਨੂੰ ਪਿੱਛੇ ਲੈ ਜਾਣਾ, ਇੱਕ ਕੁੰਡਾ ਪੁੱਠਾ ਬਣਾ ਲੈਣਾ ਸੈਂਟਰ ਵਾਲਾ, ਫਿਰ ਇਹ ਕੁੰਡਾ ਇੱਕ ਬਣਾਇਆ, ਇੱਕ ਲੂਪ ਬਣਾਏ ਕੁੰਡੇ ਨੂੰ ਪਹਿਲਾਂ ਬਣਾ ਲੈਣਾ, ਇਹਨੂੰ ਹੇਠਾਂ ਸੁੱਟ ਦੇਣਾ, ਲੂਪ ਨੂੰ ਸਿਲਾਈ ਤੇ ਇਸ ਤਰੀਕੇ ਨਾਲ ਸੱਜੇ ਹੱਥ ਵਾਲੀ ਤੇ ਫੜ ਲੈਣਾ। ਲਾਸਟ ਵਾਲੇ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣਨ ਲੱਗ ਪਿਆ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾ ਲੈਣਾ। ਇਹਨਾਂ ਪੰਜਾਂ ਕੁੰਡਿਆਂ 'ਚੋਂ ਆ ਵੇਖੋ ਲੂਪ ਵਾਲਾ ਕੁੰਡਾ, ਇਹਨੂੰ ਅੱਗਿਓਂ ਦੀ ਬਣਾਉਣਾ ਸਿੱਧਾ, ਅਗਲੇ ਨੂੰ ਵੀ ਸਿੱਧਾ ਹੀ ਬਣਾਉਣਾ। ਇਹਨਾਂ ਪੰਜਾਂ ਕੁੰਡਿਆਂ ਨੂੰ ਸਿੱਧੇ ਬਣਾਉਣਾ, ਜਿਹੜੇ ਲੂਪ ਵਾਲੇ ਨੂੰ ਬੈਕ ਸਾਈਡ ਤੋਂ ਦੀ ਹੁਣ ਸਿੱਧਾ ਬਣਾ ਲੈਣਾ। ਆ ਵੇਖੋ ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਅੱਗੇ ਫਿਰ ਜਿਹੜੇ ਕੁੰਡੇ ਦੋ ਪੁੱਠੇ ਉਹਨਾਂ ਨੂੰ ਪੁੱਠੇ ਬਣਾ ਲੈਣਾ। ਇਹ ਜਿਹੜੇ ਪੰਜ ਕੁੰਡੇ ਇਹਨਾਂ ਵਿੱਚੋਂ ਲੂਪ ਵਾਲੇ ਕੁੰਡੇ ਨੂੰ ਅੱਗਿਓਂ ਦੀ ਬਣਾਉਣਾ ਸਿੱਧਾ, ਬਾਕੀ ਚਾਰ ਕੁੰਡੇ ਵੀ ਸਿੱਧੇ ਬਣਾਉਣੇ। ਜਿਹੜੇ ਲੂਪ ਵਾਲੇ ਕੁੰਡੇ ਆ ਅਗਲੇ ਲੂਪ ਵਾਲੇ ਕੁੰਡੇ ਨੂੰ ਬੈਕ ਸਾਈਡ ਤੋਂ ਦੀ ਸਿੱਧਾ ਬਣਾ ਲੈਣਾ। ਆ ਵੇਖੋ ਡਿਜ਼ਾਈਨ ਬਣਨ ਲੱਗ ਪਿਆ। ਬਹੁਤ ਹੀ ਸੌਖਾ ਡਿਜ਼ਾਈਨ ਆ। ਡਿਜ਼ਾਈਨ ਸਿਰਫ ਦੋ ਹੀ ਸਿਲਾਈਆਂ ਵਿੱਚ ਬਣਦਾ, ਦੋ ਸਿਲਾਈਆਂ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਹੁੰਦੀਆਂ।
ਲਾਸਟ ਵਿੱਚ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ, ਪੰਜਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ। ਇਹ ਡਿਜ਼ਾਈਨ ਦੀ ਲਾਸਟ ਸਿਲਾਈ। ਡਿਜ਼ਾਈਨ ਦੀ ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਕੇ ਫਿਰ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਇਹ ਡਿਜ਼ਾਈਨ ਥੋੜ੍ਹਾ ਥੋੜ੍ਹਾ ਲੱਭਦਾ ਵਾ। ਇਹ ਮੈਂ ਥੋੜ੍ਹਾ ਹੋਰ ਦੋ ਡੱਬੀਆਂ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਉਣੀ। ਆਹ ਵੇਖੋ, ਮੈਂ ਥੋੜ੍ਹਾ ਹੋਰ ਡਿਜ਼ਾਈਨ ਉੱਪਰ ਬਣਾਇਆ। ਜਦੋਂ ਤੁਸੀਂ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਪਹਿਲੀ ਬੇਸਿਕ ਦੋ ਰੋ ਨਹੀਂ ਰਿਪੀਟ ਕਰਨੀਆਂ, ਹੁਣ ਫਿਰ ਤੁਸੀਂ ਚਾਰ ਸਿਲਾਈਆਂ ਹੀ ਬਣਾਉਣੀਆਂ ਵਾ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਤਿੰਨਾਂ ਤੋਂ ਤਿੰਨ ਬਣਾਉਣਾ, ਫਿਰ ਇੱਕ ਕੁੰਡਾ ਸਿੱਧਾ। ਬਹੁਤ ਹੀ ਸੋਹਣਾ ਲੱਗਦਾ। ਵੇਖੋ, ਡਿਜ਼ਾਈਨ ਲਾਈਟ ਕਲਰ ਤੇ ਬਹੁਤ ਹੀ ਉੱਭਰ ਕੇ ਆਉਂਦਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.